ਕੀ ਆ ਤੇਰਾ ਪੁੱਤ?
ਸੁਖਪ੍ਰੀਤ ਕੌਰ।
ਕਿੰਨੇ ਚ ਪੜ੍ਹਦੀ
ਸੱਤਵੀਂ ਵਿੱਚ।
ਤੂੰ ਪੁੱਤ?
ਅੱਠਵੀਂ 'ਚ, ਨਾਈਨਥ।
ਨਾਈਨਥ ਵਿੱਚ। ਤੇ ਤੁਰ ਕੇ ਜਾਂਦੇ ਰੋਜ਼ ਫਿਰ?
ਹਾਂਜੀ।
ਤੁਰ ਕੇ ਆਉਂਦੀ ਹੈ।
ਹਾਂਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ?
ਚਾਰ ਕਿਲੋ।
ਚਾਰ ਕਿਲੋਮੀਟਰ ਤੁਰ ਕੇ ਜਾਂਦੀ ਹੈ।
ਹਾਂਜੀ।
ਆ ਜਾਓ, ਆ ਜਾਓ, ਆਹ ਸਾਈਕਲ ਦੋ।
ਹਾਂਜੀ।
ਆਪਣਾ ਆਪਣਾ ਸਾਈਕਲ ਪਸੰਦ ਕਰ ਲਓ।
ਲਓ ਵੀ, ਕਿਹੜਾ ਕਿਹੜਾ ਲੈਣਾ?
ਲਓ ਜੀ, ਕਿਹੜਾ ਕਿਹੜਾ ਲੈਣਾ ਜੀ? ਸਾਰੇ ਇੱਕ ਤਿੰਨੇ ਇੱਕੋ ਹੀ ਆ।
ਕਿਹੜਾ ਲੈਣਾ ਵਾ?
ਆ ਲੈਣਾ ਕੁੜੀਆਂ ਨੇ।
ਉਹ ਤੇ
ਆ ਲੈਣਾ।
ਤੂੰ ਪੁੱਤ ਲੈ ਲਓ।
ਤਿੰਨੇ ਸੇਮ ਹੀ ਆ, ਤਿੰਨੇ ਇੱਕੋ ਚੀਜ਼ ਹੀ ਆ, ਥੋੜਾ ਰੰਗ ਦਾ ਫਰਕ ਆ। ਆ ਪਤਾ ਦੱਸ ਲਓ।
ਤੂੰ ਕਿਹੜਾ ਲੈਣਾ ਭੈਣੇ? ਆ ਲੈਣਾ ਲੈ।
ਰੱਖੋ ਸਮਾਨ ਵਿੱਚ ਆਪਣਾ ਬੈਗ।
ਚਲੋ, ਸੋਹਣਾ ਲੱਗਦਾ ਟੋਕਰੀ 'ਚ।
ਅੱਛਾ, ਚਲਾਉਣਾ ਆਉਂਦਾ?
ਹਾਂਜੀ।
ਚਲੋ
ਸਾਰਿਆਂ ਨੂੰ ਚਲਾਉਣਾ, ਚਲਾਓ ਫਿਰ।
ਤਿੰਨਾਂ ਨੂੰ ਚਲਾਉਣਾ ਆਉਂਦਾ ਨਾ?
ਚਲੋ, ਚਲਾ ਕੇ ਦਿਖਾਓ। ਚਲੋ ਸਕੂਲ ਵੱਲ ਨੂੰ ਵਾਪਸ ਨਾ ਵਾਪਸ ਨਾ ਮੁੜ ਪਿਓ ਕਦੋਂ।
ਚਲੋ ਸਕੂਲ ਵਾਲ ਚਲੋ। ਚਲੋ।
ਲਓ ਵੀ ਦੋਸਤੋ, ਬੱਚੀਆਂ ਖੁਸ਼ ਆ, ਹੁਣ ਸਾਈਕਲ ਤੇ ਜਾ ਕਰਨਾ, ਠੀਕ ਆ। ਇਹ ਬੱਚੀਆਂ ਹੁਣ ਦੇ ਸਾਈਕਲ ਲੈ ਕੇ ਸਕੂਲ ਜਾਇਆ ਕਰਨਗੀਆਂ ਤੇ ਇਹ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਆ। ਤੇ ਇਸ ਮੰਗਤੇ ਵੱਲੋਂ ਮੰਗਿਆ ਗਿਆ ਕਿਸੇ ਕੋਲੋਂ, ਮੰਗ ਕੇ ਬੱਚੇ ਖੁਸ਼ ਹੋ ਗਈਆਂ, ਆਪਾਂ ਖੁਸ਼ ਆ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ
ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ।
ਜ਼ਿੰਦਾਬਾਦ। ਆ ਕੀ ਆ ਤੇਰਾ ਪੁੱਤ?
ਸੁਖਪ੍ਰੀਤ ਕੌਰ।
ਕਿੰਨੇ ਚ ਪੜ੍ਹਦੀ
ਸੱਤਵੀਂ ਵਿੱਚ।
ਤੂੰ ਪੁੱਤ?
ਅੱਠਵੀਂ 'ਚ, ਨਾਈਨਥ।
ਨਾਈਨਥ ਵਿੱਚ। ਤੇ ਤੁਰ ਕੇ ਜਾਂਦੇ ਰੋਜ਼ ਫਿਰ?
ਹਾਂਜੀ।
ਤੁਰ ਕੇ ਆਉਂਦੀ ਹੈ।
ਹਾਂਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ?
ਚਾਰ ਕਿਲੋ।
ਚਾਰ ਕਿਲੋਮੀਟਰ ਤੁਰ ਕੇ ਜਾਂਦੀ ਹੈ।
ਹਾਂਜੀ।
ਆ ਜਾਓ, ਆ ਜਾਓ, ਆਹ ਸਾਈਕਲ ਦੋ।
ਹਾਂਜੀ।
ਆਪਣਾ ਆਪਣਾ ਸਾਈਕਲ ਪਸੰਦ ਕਰ ਲਓ।
ਲਓ ਵੀ, ਕਿਹੜਾ ਕਿਹੜਾ ਲੈਣਾ?
ਲਓ ਜੀ, ਕਿਹੜਾ ਕਿਹੜਾ ਲੈਣਾ ਜੀ? ਸਾਰੇ ਇੱਕ ਤਿੰਨੇ ਇੱਕੋ ਹੀ ਆ।
ਤੂੰ ਲੈ।
ਕਿਹੜਾ ਲੈਣਾ ਵਾ?
ਆ ਲੈਣਾ ਕੁੜੀਆਂ ਨੇ।
ਉਹ ਤੇ
ਆ ਲੈਣਾ।
ਤੂੰ ਪੁੱਤ ਲੈ ਲਓ।
ਤਿੰਨੇ ਸੇਮ ਹੀ ਆ, ਤਿੰਨੇ ਇੱਕੋ ਚੀਜ਼ ਹੀ ਆ, ਥੋੜਾ ਰੰਗ ਦਾ ਫਰਕ ਆ। ਆ ਪਤਾ ਦੱਸ ਲਓ।
ਤੂੰ ਕਿਹੜਾ ਲੈਣਾ ਭੈਣੇ? ਆ ਲੈਣਾ ਲੈ।
ਰੱਖੋ ਸਮਾਨ ਵਿੱਚ ਆਪਣਾ ਬੈਗ।
ਚਲੋ, ਸੋਹਣਾ ਲੱਗਦਾ ਟੋਕਰੀ 'ਚ।
ਅੱਛਾ, ਚਲਾਉਣਾ ਆਉਂਦਾ?
ਹਾਂਜੀ।
ਚਲੋ
ਸਾਰਿਆਂ ਨੂੰ ਚਲਾਉਣਾ, ਚਲਾਓ ਫਿਰ।
ਤਿੰਨਾਂ ਨੂੰ ਚਲਾਉਣਾ ਆਉਂਦਾ ਨਾ?
ਚਲੋ, ਚਲਾ ਕੇ ਦਿਖਾਓ। ਚਲੋ ਸਕੂਲ ਵੱਲ ਨੂੰ ਵਾਪਸ ਨਾ ਵਾਪਸ ਨਾ ਮੁੜ ਪਿਓ ਕਦੋਂ।
ਚਲੋ ਸਕੂਲ ਵਾਲ ਚਲੋ। ਚਲੋ।
ਲਓ ਵੀ ਦੋਸਤੋ, ਬੱਚੀਆਂ ਖੁਸ਼ ਆ, ਹੁਣ ਸਾਈਕਲ ਤੇ ਜਾ ਕਰਨਾ, ਠੀਕ ਆ। ਇਹ ਬੱਚੀਆਂ ਹੁਣ ਦੇ ਸਾਈਕਲ ਲੈ ਕੇ ਸਕੂਲ ਜਾਇਆ ਕਰਨਗੀਆਂ ਤੇ ਇਹ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਆ। ਤੇ ਇਸ ਮੰਗਤੇ ਵੱਲੋਂ ਮੰਗਿਆ ਗਿਆ ਕਿਸੇ ਕੋਲੋਂ, ਮੰਗ ਕੇ ਬੱਚੇ ਖੁਸ਼ ਹੋ ਗਈਆਂ, ਆਪਾਂ ਖੁਸ਼ ਆ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ
ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ।
ਜ਼ਿੰਦਾਬਾਦ।